ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platforms ਦੀ। ਸਭ ਨੂੰ ਪਤਾ ਹੈ ਕਿ OTT ਤੇ ਬਹੁਤ ਸਾਰੀਆਂ ਤੁਹਾਡੀਆਂ ਪਸੰਦੀਦਾ ਫਿਲਮਾਂ ਜਿਹੜੀਆਂ ਨੇ ਉਹ ਅਵੇਲੇਬਲ ਹੁੰਦੀਆਂ ਨੇ, ਲੇਕਿਨ ਕੁਝ ਇਹੋ ਜਿਹੀਆਂ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਸਿਨੇਮਾਜ਼ ਦੇ ਵਿੱਚ ਦੇਖਦੇ ਹਾਂ, ਇੱਕ ਅਲੱਗ ਛਾਪ ਛੱਡਦੀਆਂ ਨੇ ਔਰ ਸਾਨੂੰ ਇੱਕ ਅਲੱਗ ਇੰਤਜ਼ਾਰ ਰਹਿੰਦਾ ਹੈ ਕਿ ਅਸੀਂ ਇਹਨਾਂ ਨੂੰ ਕਦੋਂ ਦੇਖਾਂਗੇ OTT platform 'ਤੇ, ਕਿਉਂਕਿ OTT platform 'ਤੇ ਫਿਲਮਾਂ ਦੇਖਣ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੁੰਦਾ ਕਿ ਤੁਹਾਨੂੰ ਘਰ ਤੋਂ ਬਾਹਰ ਨਹੀਂ ਜਾਣਾ ਪੈਂਦਾ। ਸਿਰਫ ਇੱਕ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪੈਂਦੀ ਹੈ ਔਰ ਉਸ 'ਤੇ ਹੀ ਤੁਹਾਨੂੰ ਜਿਹੜੀ ਫਿਲਮ ਹੈ ਉਹ ਘਰੇ ਬੈਠੇ ਤੁਸੀਂ ਦੇਖ ਸਕਦੇ ਹੋ ਔਰ ਤੁਹਾਡਾ ਟਾਈਮ ਵੀ ਬਚਦਾ ਔਰ ਬਹੁਤ ਜ਼ਿਆਦਾ ਅੰਡਰ ਤੁਹਾਡੇ ਬਜਟ ਹੁੰਦੀ ਹੈ। ਔਰ ਕੁਝ ਫਿਲਮਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਫ੍ਰੀ ਆਫ ਕਾਸਟ ਵੀ ਦੇਖ ਸਕਦੇ ਹੋ। ਸੋ ਜਿਨ੍ਹਾਂ ਦੇ ਵਿੱਚੋਂ ਅੱਜ ਅਸੀਂ ਇੱਕ ਫਿਲਮ ਦੇ ਬਾਰੇ ਜ਼ਿਕਰ ਕਰਾਂਗੇ ਕਿ ਪੰਜਾਬੀ ਇੰਡਸਟਰੀ ਦਾ ਪੰਮਾ ਤੁਸੀਂ ਸਾਰਿਆਂ ਨੇ ਦੇਖਿਆ ਪ੍ਰਿੰਸ ਕਮਲਜੀਤ ਨੂੰ, ਜਿਨ੍ਹਾਂ ਨੇ ਵਾਰਨਿੰਗ ਦੇ ਵਿੱਚ ਵੀ ਬਹੁਤ ਸੋਹਣਾ ਕੰਮ ਕੀਤਾ ਔਰ ਗਿੱਪੀ ਗਰੇਵਾਲ ਦੀਆਂ ਜਿੰਨੀਆਂ ਫਿਲਮਾਂ ਨੇ ਉਹਦੇ ਵਿੱਚ ਮੋਸਟ ਆਫ the time ਅਸੀਂ ਪੰਮੇ ਨੂੰ ਦੇਖਦੇ ਹਾਂ ਔਰ ਉਹਨਾਂ ਨੇ ਆਪਣੇ ਕਿਰਦਾਰ ਪੰਮੇ ਦੇ ਨਾਲ ਬਹੁਤ ਜ਼ਿਆਦਾ ਚਰਚਾਵਾਂ ਵੀ ਬਟੋਰੀਆਂ ਔਰ ਉਹਨਾਂ ਨੂੰ ਪੰਮੇ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਹੈ। ਸੋ ਪੰਮੇ ਦੀ ਫਿਲਮ Cheta Singh ਜਿਹੜੀ ਕਿ OTT platform ਤੇ ਪਈ ਹੋਈ ਹੈ ਔਰ ਇਸ ਫਿਲਮ ਨੂੰ ਤੁਸੀਂ ਆਰਾਮ ਨਾਲ ਜਾ ਕੇ ਕੇਬਲ ਵਨ ਨੈਟਵਰਕ ਤੇ ਦੇਖ ਸਕਦੇ ਹੋ। ਔਰ ਸਭ ਤੋਂ ਵੱਡਾ ਪਲੱਸ ਪੁਆਇੰਟ ਇਸ ਫਿਲਮ ਦਾ ਇਹ ਹੈ ਕਿ ਇਹ ਫਿਲਮ ਸਿਰਫ ਤੁਸੀਂ ਪੰਜਾਬੀ ਦੇ ਵਿੱਚ ਹੀ ਨਹੀਂ ਬਲਕਿ 11 ਹੋਰ ਭਾਸ਼ਾਵਾਂ ਦੇ ਵਿੱਚ ਘਰੇ ਬੈਠੇ ਇੰਜੋਏ ਕਰ ਸਕਦੇ ਹੋ। ਯਾਨੀ ਕਿ ਜਿਹੜੀ ਵੀ ਭਾਸ਼ਾ ਤੁਹਾਨੂੰ ਸਮਝ ਆਉਂਦੀ ਹੈ ਜਾਂ ਫਿਰ ਜਿਸ ਮਰਜ਼ੀ ਭਾਸ਼ਾ ਦੇ ਵਿੱਚ ਤੁਸੀਂ ਇੱਕ ਫਿਲਮ ਨੂੰ ਦੇਖਣਾ ਚਾਹੁੰਦੇ ਹੋ, ਤੇ Cheta Singh film ਜਿਹੜੀ ਹੈ ਸੁੱਚਾ ਸੂਰਮਾ ਤੋਂ ਬਾਅਦ ਹੁਣ Cheta Singh film ਜਿਹੜੀ ਹੈ ਇਹ ਤੁਹਾਨੂੰ OTT platform ਤੇ ਮਿਲੇਗੀ ਔਰ ਜਿਸ ਦੇ ਵਿੱਚ ਪ੍ਰਿੰਸ ਕਵਲਜੀਤ, ਜਪਜੀ ਖਹਿਰਾ ਤੇ ਹੋਰ ਵੀ ਬਹੁਤ ਵੱਡੀ ਕਾਸਟ ਹੈ ਇਸ ਫਿਲਮ ਦੀ ਜਿਨ੍ਹਾਂ ਨੇ ਕੰਮ ਕੀਤਾ। ਔਰ Cheta Singh ਦਾ ਕਿਰਦਾਰ ਜਿਹੜਾ ਹੈ ਉਹ ਵਾਕਿਆ ਦੇ ਵਿੱਚ ਤੁਹਾਨੂੰ ਰੀਅਲ ਫੀਲ ਕਰਾਏਗਾ ਔਰ ਤੁਸੀਂ ਉਸ ਕਿਰਦਾਰ ਨੂੰ ਐ ਮਹਿਸੂਸ ਕਰੋਗੇ ਕਿ ਵਾਕਿਆ ਦੇ ਵਿੱਚ ਹੀ ਰਿਐਲਿਟੀ 'ਚ ਅਸੀਂ ਇੱਦਾਂ ਦੇ ਕਿਰਦਾਰ ਦੇਖੇ ਨੇ। ਔਰ ਜਪਜੀ ਖਹਿਰਾ ਦਾ ਕਿਰਦਾਰ ਪੁਲਿਸ ਵਾਲੇ ਦਾ ਕਿਰਦਾਰ ਹੈ ਔਰ ਬਹੁਤ ਬੋਲਡਲੀ ਉਹਨਾਂ ਨੇ ਆਪਣੇ ਕੈਰੈਕਟਰ ਨੂੰ ਇਸ ਫਿਲਮ ਦੇ ਵਿੱਚ ਪਲੇ ਕੀਤਾ। ਸੋ OTT platform ਤੇ ਤੁਸੀਂ ਜਾ ਕੇ ਕੇਬਲ ਵਨ ਨੂੰ ਇੰਜੋਏ ਕਰੋ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਨੂੰ ਅਸੀਂ ਮਿਸ ਕਰਦੇ ਹਾਂ। ਸੋ Cheta Singh ਉਹਨਾਂ ਦੇ ਵਿੱਚੋਂ ਇੱਕ ਹੈ। ਇੱਕ ਵਾਰ ਅਸੀਂ ਜ਼ਰੂਰ ਦੇਖ ਲਈਏ, ਲੇਕਿਨ ਬਾਰ-ਬਾਰ ਦਿਲ ਕਰਦਾ ਕਿ ਇਸ ਫਿਲਮ ਨੂੰ ਅਸੀਂ ਦੇਖੀਏ। ਸੋ Cheta Singh ਤੁਸੀਂ ਦੇਖੋ ਤੇ ਸਾਨੂੰ ਵੀ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਯੈਸ, 11 ਭਾਸ਼ਾਵਾਂ ਤੁਸੀਂ ਯਾਦ ਰੱਖਣਾ। ਜਦੋਂ ਤੁਸੀਂ ਇਸ ਪਲੇਲਿਸਟ ਨੂੰ ਖੋਲੋਗੇ ਤਾਂ ਇੱਕ ਨਹੀਂ ਬਲਕਿ 11 differentlanguages ਦੇ ਵਿੱਚ ਵੀਡੀਓਜ਼ ਤੁਹਾਨੂੰ ਸ਼ੋ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕੋਈ ਵੀ ਤੁਹਾਡੀ ਆਪਣੀ ਪਸੰਦੀਦਾ ਭਾਸ਼ਾ ਉਸ ਨੂੰ ਸਿਲੈਕਟ ਕਰਕੇ ਫਿਲਮ ਨੂੰ ਦੇਖ ਸਕਦੇ ਹੋ।